ਜਲੰਧਰ ਦੇ ਨੀਲਾ ਮਹਿਲ ਇਲਾਕੇ ਦੇ ਵਿੱਚ ਕੁਝ ਨੌਜਵਾਨਾਂ ਨੇ ਗੋਲੀ ਚਲਾ ਦਿੱਤੀ ਹੈ। ਗੋਲੀ ਚਲਾਉਣ ਤੋਂ ਬਾਅਦ ਇਹ ਨੌਜਵਾਨ ਮੌਕੇ ਤੋਂ ਭੱਜ ਗਏ ਨੇ। ਗੋਲੀ ਚੱਲਣ ਨਾਲ ਮੁਹੱਲੇ ਦੇ ਵਿੱਚ ਦਹਿਸ਼ਤ ਫੈਲ ਗਈ ਹੈ। ਲੋਕਾਂ ਨੇ ਥਾਣਾ ਦੋ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਹੈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਵੀ ਸ਼ੁਰੂ ਕਰ ਦਿੱਤੀ ਹੈ। ਇਸ ਦੌਰਾਨ ਗੋਲੀ ਦਾ ਇੱਕ ਖੋਲ ਵੀ ਬਰਾਮਦ ਹੋਇਆ ਹੈ। ਪੁਲਿਸ ਨੇ ਦੱਸਿਆ ਹੈ ਕਿ ਮੁੱਢਲੀ ਜਾਂਚ ਵਿੱਚ ਪਤਾ ਲੱਗਿਆ ਹੈ ਕਿ ਦੋ ਧਿਰਾਂ ਵਿਚਾਲੇ ਪੁਰਾਣੇ ਵਿਵਾਦ ਕਾਰਨ ਗੋਲੀ ਚੱਲੀ ਹੈ। ਜਿਸ ਲੜਕੇ ਨਾਲ ਗੋਲੀ ਚਲਾਉਣ ਵਾਲਿਆਂ ਦਾ ਵਿਵਾਦ ਹੈ, ਉਹ ਫਤਿਹਪੁਰ ਮੁਹੱਲੇ ਦਾ ਰਹਿਣ ਵਾਲਾ ਹੈ। ਉਸ ਦੀ ਫੋਨ ਤੇ ਇਹਨਾਂ ਦੇ ਨਾਲ ਬਹਿਸ ਹੋਈ ਸੀ। ਇਸ ਤੇ ਉਸਨੇ ਇਹਨਾਂ ਨੂੰ ਮੁਹੱਲਾ ਨੀਲਾ ਮਹਿਲ ਦੇ ਵਿੱਚ ਖੜੇ ਹੋਣ ਦਾ ਪਤਾ ਦਿੱਤਾ, ਪਰ ਉਹ ਮੌਕੇ ਤੇ ਇੱਥੇ ਨਹੀਂ ਸੀ। ਪੁਲਿਸ ਨੇ ਦੱਸਿਆ ਹੈ ਕਿ ਮੁਹੱਲੇ ਦੇ ਲੋਕਾਂ ਤੋਂ ਪੁੱਛਗਿੱਛ ਕਰਕੇ ਪੂਰੀ ਘਟਨਾ ਦਾ ਪਤਾ ਲਗਾਇਆ ਜਾ ਰਿਹਾ ਹੈ। ਮੁਹੱਲੇ ਦੇ ਵਿੱਚ ਘਰਾਂ ਦੇ ਬਾਹਰ ਲੱਗੇ ਹੋਏ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਨੇ। ਥਾਣਾ ਡਿਵੀਜ਼ਨ ਦੋ ਦੇ ਐਸਐਚਓ ਜਸਵਿੰਦਰ ਸਿੰਘ ਨੇ ਦੱਸਿਆ ਹੈ ਕਿ ਸਾਨੂੰ ਫੋਨ ਆਇਆ ਸੀ ਕਿ ਨੀਲਾ ਮਹਿਲ ਮੁਹੱਲੇ ਦੇ ਵਿੱਚ ਗੋਲੀ ਚੱਲੀ ਹੈ। ਇੱਥੇ ਪ੍ਰਿੰਸ ਨਾਮਕ ਨੌਜਵਾਨ ਨੇ ਦੱਸਿਆ ਹੈ ਕਿ ਸਾਨੂੰ ਪਿੰਡ ਬੂਟਾ ਤੋਂ ਫੋਨ ਆਇਆ ਸੀ ਕਿ ਨੀਲਾ ਮਹਿਲ ਮੁਹੱਲੇ ਦੇ ਵਿੱਚ ਗੋਲੀ ਚੱਲੀ ਹੈ। ਇੱਥੇ ਦੱਸਿਆ ਗਿਆ ਹੈ ਕਿ ਬੂਟਾ ਪਿੰਡ ਦਾ ਨਿਖਿਲ ਨਾਹਰ ਤੇ ਰੋਹਨ ਤਿੰਨ ਚਾਰ ਹੋਰ ਮੁੰਡੇ ਨਾਲ ਲੈ ਕੇ ਆਏ। ਇਹਨਾਂ ਦੇ ਕੋਲ ਹਥਿਆਰ ਵੀ ਸਨ। ਇੱਥੇ ਇਹ ਕੱਟਾ ਨਾਮਕ ਨੌਜਵਾਨ ਨੂੰ ਲੱਭ ਰਹੇ ਸਨ। ਉਹ ਫਤਿਹਪੁਰੀ ਮੁਹੱਲੇ ਦਾ ਰਹਿਣ ਵਾਲਾ ਹੈ। ਰੋਹਨ ਨਾਮਕ ਮੁੰਡੇ ਨੇ ਇੱਕ ਗੋਲੀ ਚਲਾਈ ਹੈ। ਇਹਨਾਂ ਨੌਜਵਾਨਾਂ ਦੀ ਆਪਸੀ ਰੰਜਿਸ਼ ਹੈ। ਕੱਟਾ ਨੇ ਗਲਤ ਐਡਰੈਸ ਦੇ ਕੇ ਉਹਨਾਂ ਨੂੰ ਇੱਥੇ ਬੁਲਾਇਆ ਸੀ। ਪੁਲਿਸ ਦਾ ਕਹਿਣਾ ਹੈ ਕਿ ਸੀਸੀਟੀਵੀ ਫੁਟੇਜ ਕਢਵਾਈਆਂ ਜਾ ਰਹੀਆਂ ਨੇ ਤੇ ਇਸ ਮਾਮਲੇ ਦੇ ਵਿੱਚ ਸਖਤੀ ਦੇ ਨਾਲ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਅਜੇ ਜਿਹੜਾ ਨੀਲੇ ਮਹਿਲ ਦੇ ਅੰਦਰ ਜਿਹੜਾ ਧੋਗੜੀ ਮਹੱਲਾ ਪੈਂਦਾ ਹੈ ਉੱਥੇ।
ਅੱਜ ਸਾਨੂੰ ਇੱਕ ਟੈਲੀਫੋਨ ਤੇ ਇਤਲਾਹ ਮਿਲੀ ਸੀ ਵੀ ਤੋਗੜੀ ਮੁਹੱਲੇ 'ਚ ਜਿਹੜੀ ਆ ਗੋਲੀ ਫਾਇਰ ਹੋਇਆ, ਹਵਾਈ ਫਾਇਰ ਹੋਇਆ। ਅਸੀਂ ਮੈਂ ਤੇ ਅਹ, ਸਾਡੇ ਐਸਆਈ ਗੋਪਾਲ ਡਿਊਟੀ ਅਫਸਰ ਸੀਗੇ, ਮੌਕੇ ਤੇ ਅਸੀਂ ਗਏ। ਉੱਥੇ ਜਾ ਕੇ ਦੇਖਿਆ, ਸਾਨੂੰ ਪਤਾ ਲੱਗਿਆ ਵੀ ਉੱਥੇ ਜਤਨ ਮੱਟੂ ਉਰਫ ਕੱਟਾ ਮੁੰਡਾ ਹੈਗਾ ਫਤਿਹਪੁਰੀ ਮੁਹੱਲੇ ਦਾ, ਉਹਦੀ ਉਹਦੇ ਦੋਸਤ ਸੀਗੇ ਨਿਖਲ ਨਾਹਰ ਤੇ ਰੋਹਨ, ਜਿਹੜੇ ਬੂਟਾ ਪਿੰਡ।
ਸਰ, ਕੋਈ ਪੁਰਾਣੀ ਰੰਜਿਸ਼ ਪੁਰਾਣੀ ਰੰਜਿਸ਼ ਸੀਗੀ ਇਹਨਾਂ ਦੀ ਕੋਈ?
ਹਾਂ, ਇਹ ਆਪਸ ਵਿੱਚ ਪਹਿਲਾਂ ਦੋਸਤ ਸੀਗੇ ਇਹਨਾਂ ਦੀ, ਹੁਣ ਆਪਸ ਵਿੱਚ ਕੋਈ ਖਟਖਟ ਗਈ।
ਸਰ, ਉਹਨਾਂ ਨੂੰ ਕਿੱਦਾਂ ਪਤਾ ਲੱਗਿਆ ਕਿ ਉੱਥੇ ਇਸ ਟਾਈਮ ਖੜੇ, ਜਿੱਦਾਂ ਮਤਲਬ ਉਹਨਾਂ ਨੇ ਰੰਜਿਸ਼ ਕੱਢੀ ਜਾ ਕੇ ਉਹਦੇ ਨਾਲ?
ਅਹ ਮੌਕੇ ਮੁਤਾਬਕ ਜਿਹੜਾ ਦੱਸਣ ਤੇ ਇਹ ਪਤਾ ਲੱਗਿਆ ਵੀ ਉਹਨੇ ਕਿਤੇ ਨਾ ਜਿਹੜਾ ਜਤਨ ਮੱਟੂ ਉਰਫ ਕੱਟਾ ਸੀਗਾ ਫਤਿਹਪੁਰੀ ਮੁਹੱਲੇ ਦਾ, ਉਹਨੇ ਇਹਨਾਂ ਨੂੰ ਫੋਨ ਕਰਕੇ ਕਿਹਾ ਸੀਗਾ ਵੀ ਮੈਂ ਇੱਥੇ ਖੜਾ ਵਾਂ ਜਿੱਥੇ ਸਮਾਧ ਵਾਲੀ ਮੰਦਿਰ ਦੇ ਲਾਗੇ।
ਸਮਾਧ ਵਾਲੀ ਮਾਤਾ ਮੰਦਰ
ਉਹ ਇੱਥੇ ਆ ਗਏ, ਉਹ ਇੱਥੇ ਹੈ ਨਹੀਂ ਸੀਗਾ। ਉੱਥੇ ਫਿਰ ਮੁੰਡਾ ਕੀ ਨਾਂ ਇਹਦਾ, ਨਵਦੀਪ ਮੁੰਡਾ ਸੀਗਾ, ਨਵਦੀਪ ਨੂੰ ਉਹਨਾਂ ਨੇ ਪੁੱਛਿਆ,
ਇਹ ਨਵਦੀਪ, ਜਿਹੜਾ ਮੱਟ ਮੱਟ ਜਿਹੜਾ ਪਹਿਲਾਂ ਦਾ ਵਾਪਕਾਰ ਹੈ ਮੱਟੂ ਦਾ, ਉਹਨੂੰ ਉਹਦੇ ਬਾਰੇ ਪੁੱਛਣ ਲੱਗੇ,
ਉਹਦੇ ਬਾਰੇ ਮੱਟੂ ਬਾਰੇ ਪੁੱਛਿਆ ਤੇ ਉਹ ਉਹਦੇ ਬਾਰੇ ਨਹੀਂ, ਉਹ ਉਹ ਕਹਿੰਦਾ ਵੀ ਮੈਨੂੰ ਨਹੀਂ ਇਹਦੇ ਬਾਰੇ ਪਤਾ, ਨਹੀਂ ਮੈਨੂੰ ਕੋਈ ਜਾਣਕਾਰੀ ਨਹੀਂ ਹੈਗੀ।
ਅੱਛਾ ਜੀ।
ਉਹ ਫਿਰ ਹਵਾਈ ਫਾਇਰ ਕਰਕੇ ਤੇ ਉੱਥੇ ਚਲੇ ਗਏ।
ਸਰ, ਕਿੰਨੇ ਵਿਅਕਤੀ ਸੀਗੇ ਸਰ ਇਹ?
ਹਾਂਜੀ,
ਕਿੰਨੇ ਜਾਣੇ ਸੀਗੇ ਜਿਹੜੇ ਆਏ ਸੀਗੇ? ਕਾਹਦੇ ਤੇ ਸੀਗੇ ਉਹ?
ਇਹ ਸੀਗੇ ਕੋਈ ਪੰਜ ਛੇ ਸੀਗੇ ਮੋਟਰਸਾਈਕਲਾਂ, ਦੋ ਤਿੰਨ ਮੋਟਰਸਾਈਕਲ, ਤਿੰਨ ਮੋਟਰਸਾਈਕਲ।
ਕੋਈ ਸੀਸੀ ਫੁਟੇਜ ਮਿਲੀ ਹੈ ਸਰ ਤੁਹਾਨੂੰ ਕੋਈ?
ਹਾਂ, ਚੈੱਕ ਕਰ ਰਹੇ ਹਾਂ, ਟੀਮ ਲਾਈ ਹੋਈ ਹੈ, ਚੈੱਕ ਕਰਾ ਰਹੇ ਹਾਂ।
ਸਰ, ਵੈਪਨ ਕਿਹੜਾ ਯੂਜ਼ ਕੀਤਾ ਇਹਨਾਂ ਨੇ?
ਪਿਸਟਲ ਦਾ ਪਤਾ ਲੱਗਿਆ,
ਉਹ ਪਤਾ ਲੱਗੂਗਾ ਬਾਅਦ ਚ ਕਿਹੜਾ।
ਕਿਹੜਾ?
ਬਾਅਦ 'ਚ ਪਤਾ ਲੱਗਾਂਗੇ। ਫਿਰ ਫਿਲਹਾਲ ਜਿਹੜਾ ਖੋਲ ਮਿਲਿਆ ਇੱਕ ਮੌਕੇ ਤੇ ਖੋਲ ਬਰਾਮਦ।
ਕੋਈ ਰੌਂਦ ਬਰਾਮਦ ਹੋਇਆ ਸਰ?
ਕਿਹੜਾ ਖੋਲ, ਕਿਹੜਾ ਵੈਪਨ ਕਿਹੜਾ ਯੂਜ਼ ਕੀਤਾ, ਪਤਾ ਕੁਛ?
ਨਹੀਂ, ਉਹ ਤਾਂ ਹੁਣ ਫੋਰੈਂਸਿਕ ਸਾਇੰਸ ਟੀਮ ਬੁਲਾਈ ਸੀਗੀ, ਉਹ ਪਤਾ ਕਰਕੇ ਦੱਸਾਂਗੇ।
ਤੇ ਕੋਈ ਜ਼ਖਮੀ ਵਗੈਰਾ ਤਾਂ ਨਹੀਂ ਹੈਗਾ ਕੋਈ ਇਸ ਟਾਈਮ?
ਨਹੀਂ ਨਹੀਂ, ਹਵਾਈ ਫਾਇਰ।
ਹਵਾਈ ਫਾਇਰ ਹੋਇਆ।
ਕੋਈ ਸੀਸੀ ਫੁਟੇਜ ਅਜੇ ਮਿਲੀ ਨਹੀਂ ਹੈ?
ਸੀਸੀਟੀਵੀ ਫੁਟੇਜ ਕਰਾ ਕਢਾ ਰਹੇ ਹਾਂ, ਟੀਮ ਲਈ।
ਆਲੇ ਦੁਆਲੇ ਤੋਂ ਵੇਖ ਰਹੇ ਆ।
ਸਰ, ਕਾਰਵਾਈ ਕੀਤੀ ਜਾਏਗੀ ਇਹਨਾਂ ਦੇ ਉੱਤੇ?
ਬਿਲਕੁਲ ਜੀ।
ਬਿਲਕੁਲ ਜੀ, ਉਹਨਾਂ ਦੇ ਖਿਲਾਫ ਜਿਹੜਾ ਵਾ ਬਣਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ ਕਾਰਵਾਈ ਕਰ ਰਹੇ।
ਸਰ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਕਿ ਦਿਨ ਦਿਹਾੜੇ ਵਾਰਦਾਤਾਂ ਵੱਧਦੀਆਂ ਜਾ ਰਹੀਆਂ, ਵੈਪਨ ਕਿੱਦਾਂ ਸਪਲਾਈ ਹੋ ਰਹੇ ਹੈਗੇ ਆ, ਕਿੱਥੋਂ ਆ ਰਹੇ ਆ ਵੈਪਨ ਵਗੈਰਾ ਇਹਨਾਂ ਦੇ?
ਅਰੈਸਟ ਕਰਾਂਗੇ।
ਕੋਈ ਇਸ ਚੀਜ਼ ਦੇ ਉੱਤੇ ਪਾਬੰਦੀ ਲੱਗੇਗੀ?
ਤੇ ਫਰਦਰ ਇਨਵੈਸਟੀਗੇਸ਼ਨ ਆਊਗਾ ਸਾਹਮਣੇ ਵੀ ਕਿੱਥੋਂ ਲਿਆ ਇਹਨਾਂ ਨੇ,
ਇਹ ਤੇ ਇਨਵੈਸਟੀਗੇਸ਼ਨ ਤੇ ਹੋਏਗਾ ਨਾ ਵੀ ਇਹਨਾਂ ਨੇ ਵੈਪਨ ਕਿੱਥੋਂ ਲਿਆ, ਉਹਨਾਂ ਦਾ ਲਾਇਸੈਂਸੀ ਹੈਗਾ, ਦੂਸਰਾ ਹੈਗਾ, ਨਜਾਇਜ਼ ਆ, ਉਹ ਤੇ ਤਫਤੀਸ਼ ਦਾ ਪਾਰਟ।
ਕਿ ਲਾਇਸੈਂਸੀ ਆ ਕਿ ਨਜਾਇਜ਼ ਆ ਕੀ ਹੈ।
ਠੀਕ। ਹਾਂਜੀ ਸਰ, ਕੀ ਨਾਮ ਆਪਣਾ?
ਕਬੀਰ।
ਸਰ, ਇਹ ਕਿਹੜਾ ਏਰੀਆ ਪੈਂਦਾ ਹੈ?
ਨੀਲਾ ਮਹਿਲ।
ਸਰ, ਕੀ ਮਾਮਲਾ ਕੀ ਹੋਇਆ ਇੱਥੇ?
ਕੁਛ ਨਹੀਂ ਸਰ, ਕੋਈ ਆਪਸੀ ਉਹ ਸੀਗੇ, ਉਹਨਾਂ ਦੀ ਲੜਾਈ ਲੜੂਈ, ਉਹ ਮੁੰਡੇ ਆਏ ਸੀਗੇ ਬਾਹਰੋਂ ਉਹਨਾਂ ਨੇ।
ਕਿੱਥੋਂ ਦੇ ਮੁੰਡੇ ਸੀਗੇ ਉਹ, ਪਤਾ ਕੁਛ?
ਪਤਾ ਨਹੀਂ ਸਰ, ਮੈਂ ਉਸ ਟਾਈਮ।
ਤੇ ਇੱਥੇ ਦੇ ਕੀ ਹੋਇਆ ਕੀ ਹੈ?
ਲੜਾਈ ਸੀਗੀ ਉਹਨਾਂ ਦੀ ਆਪਸ ਵਿੱਚ, ਉਹਨਾਂ ਨੇ ਫਾਇਰ ਫੁਇਰ ਕੀਤਾ ਇੱਕ।
ਕਿੰਨੇ ਜਾਣੇ ਸੀਗੇ, ਕਿੰਨੇ ਵਿਅਕਤੀ ਸੀਗੇ ਜਿਹੜੇ ਫਾਇਰ ਕਰਕੇ ਗਏ ਆ?
ਚਾਰ ਕੀ ਹੈ।
ਕਾਹਦੇ ਤੇ ਆਏ ਸੀਗੇ?
ਪਤਾ ਨਹੀਂ ਸਰ, ਮੈਂ ਉਸ ਟਾਈਮ ਤੇ ਸੀਗਾ ਨਹੀਂ ਇੱਥੇ।
ਤੇ ਕਿੰਨੇ ਕੁ ਫਾਇਰ ਕੀਤੇ ਆ, ਪਤਾ ਕੁਛ?
ਇੱਕੋ ਹੀ ਕੀਤਾ ਉਹਨੇ।
ਇੱਕੋ ਹੀ ਕੀਤਾ ਹੈ। ਤੇ ਕਿਸੇ ਕੋਈ ਜ਼ਖਮੀ ਜ਼ੁਖਮੀ ਤੇ ਨਹੀਂ ਹੋਇਆ ਹੈਗਾ?
ਨਹੀਂ ਨਹੀਂ, ਕੋਈ ਨਹੀਂ ਹੋਇਆ।
ਪੁਲਿਸ ਵਗੈਰਾ ਆਈ ਸੀ ਉਦੋਂ?
ਹਾਂ, ਪੁਲਿਸ ਆਪਣੀ ਸਾਰੀ ਇਨਵੈਸਟੀਗੇਸ਼ਨ ਕਰਕੇ ਫੋਰੈਂਸਿਕ ਲੈਬ ਵਾਲੇ ਸਾਰੇ ਆਏ।
ਰਾਉਂਡ ਵਗੈਰਾ ਬਰਾਮਦ ਹੋਏ ਆ ਕੋਈ?
ਉਹਨਾਂ ਨੇ ਕੀਤੇ ਸਰ ਨੇ, ਕਿਉਂਕਿ ਉਸ ਟਾਈਮ ਤੇ ਮੈਂ ਸੀਗਾ ਨਹੀਂ ਇੱਥੇ।
ਅੱਛਾ ਜੀ।
ਹਾਂਜੀ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਗੋਲੀ ਚੱਲੀ ਇੱਥੇ?
ਮੈਂ ਤਾਂ ਸਰ ਕੰਮ ਤੋਂ ਆਇਆ ਸੀ, ਉਦੋਂ ਪਤਾ ਲੱਗਿਆ।
ਅੱਛਾ, ਮਤਲਬ ਰਸ਼ ਵਗੈਰਾ ਦੇਖਿਆ ਤੁਸੀਂ?
ਹਾਂ ਹਾਂ।
ਕਾਫੀ ਇਕੱਠ ਹੋਇਆ ਹੋਇਆ ਸੀਗਾ?
ਸਾਰੇ ਹੀ, ਹਾਂਜੀ।
ਠੀਕ। ਸਰ, ਕੀ ਮਾਮਲਾ ਹੋਇਆ ਸਰ ਅਜੇ ਜਿਹੜਾ?